ਹਾਂਜੀ, ਵੀਡੀਓ ਜਿਹੜੀ ਹੈ ਨਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ, ਸਕਿਪ ਜਰਾ ਵੀ ਨਾ ਕਰਿਓ। ਆਹ ਚੀਜ਼ ਬਾਰੇ ਤੁਹਾਨੂੰ ਦੱਸਦੀ ਹਾਂ ਕੀ ਚੀਜ਼ਾਂ ਨੇ, ਇਹਦੇ ਨਾਲ ਤੁਹਾਡਾ ਰੰਗ ਰੂਪ ਇੱਕਦਮ ਨਿਖਰ ਜਾਏਗਾ। ਪੂਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ, ਅਧੂਰੀ ਜਾਣਕਾਰੀ ਚੰਗੀ ਨਹੀਂ ਹੁੰਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਤੇ ਲਓ ਜੀ, ਆਪਾਂ ਇੱਕ ਆ ਗਏ ਫਿਰ ਨਈ ਵੀਡੀਓ ਲੈ ਕੇ। ਜਿਹੜੀ ਮੈਂ ਕੱਲ ਵੀਡੀਓ ਪਾਈ ਸੀ, ਜਿਹੜੀ cream ਤੁਹਾਨੂੰ ਦੱਸੀ ਸੀ ਘਰ ਬਣਾਈ ਸੀਗੀ ਦੇਸੀ ਘਿਓ ਦੀ, ਹਨਾ, ਉਹ cream ਤੁਸੀਂ ਨਾ ਖੁਦ ਕਮੈਂਟ ਦੇਖੋ, ਕਮੈਂਟ ਜਿਹੜੇ ਆਏ ਨੇ ਨਾ, ਆਹ ਦੇਖੋ, ਇਹਨਾਂ ਨੇ ਇਸਤੇਮਾਲ ਕੀਤੀ ਹੋਈ, ਇਹ ਕਹਿ ਰਹੇ ਨੇ ਕਿ ਸਾਡੀ ਸਕਿਨ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਸਾਡਾ ਜਿਹੜਾ ਰੰਗ ਹੈ ਬਿਲਕੁਲ ਨਿਖਰ ਗਿਆ ਹੈ। ਇਹ cream ਬਹੁਤ ਵਧੀਆ cream ਹੈ, ਸਾਰੇ ਹੀ ਫੇਸ਼ੀਅਲ ਨਾਲੋਂ, ਸਾਰੀਆਂ ਹੀ ਕਰੀਮਾਂ ਨਾਲੋਂ ਇਹ ਬੈਸਟ cream ਹੈ। ਬਣਾਉਣ ਦੀ ਵਿਧੀ ਵੀ ਮੈਂ ਤੁਹਾਨੂੰ ਦੱਸੀ ਹੈ ਕਿੱਦਾਂ ਬਣਾਉਣੀ ਹੈ, ਤੁਸੀਂ ਇਹ cream ਬਣਾ ਕੇ ਕਿੱਦਾਂ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇੰਨੀ ਬੈਸਟ cream ਹੈ। ਜਿਨ੍ਹਾਂ ਮੇਰੀਆਂ ਭੈਣਾਂ ਦੇ, ਹਨਾ, ਜਿਨ੍ਹਾਂ ਕੁੜੀਆਂ ਦਾ ਵਿਆਹ ਹੈ, ਜਿਨ੍ਹਾਂ ਦੇ ਵਿਆਹ ਅੱਗੇ ਥੋੜਾ ਟਾਈਮ ਹੀ ਰਹਿ ਗਿਆ, ਉਹਨਾਂ ਦੇ ਚਿਹਰੇ ਤੇ ਸ਼ਾਈਨਿੰਗ ਨਹੀਂ ਹੈਗੀ, ਬਿਲਕੁਲ ਰੁੱਖਾ ਸੁੱਖਾ ਚਿਹਰਾ ਹੋ ਗਿਆ ਹੈ, ਹਨਾ, ਉਹ ਵੀ ਮੇਰੀਆਂ ਭੈਣਾਂ ਰਾਤ ਨੂੰ ਮਸਾਜ ਕਰਨ ਤੇ ਸਵੇਰੇ ਆਪਣਾ ਫੇਸ ਵਾਸ਼ ਕਰਨ ਤੇ ਬਿਲਕੁਲ ਜਿਵੇਂ ਮੱਖਣ ਹੁੰਦਾ ਨਾ, ਇਦਾਂ ਹੀ ਸਕਿਨ ਹੋ ਜਾਂਦੀ ਹੈ। ਜਿੱਦਾਂ ਦੇਸੀ ਘਿਓ ਹੁੰਦਾ ਉਦਾਂ ਦੀ ਜੀ ਸਕਿਨ ਹੋ ਜਾਂਦੀ ਹੈ। ਦੇਖੋ, ਨੈਚੁਰਲ ਸਕਿਨ ਹੈ ਮੇਰੀ, ਕੋਈ ਫਿਲਟਰ ਨਹੀਂ ਲੱਗਾ ਹੈਗਾ, ਨੈਚੁਰਲ ਸਕਿਨ ਤੁਸੀਂ ਦੇਖ ਸਕਦੇ ਹੋ। ਇੰਨੀ ਗਲੋਇੰਗ ਸਕਿਨ ਹੋ ਜਾਂਦੀ ਹੈ ਇਸ cream ਨਾਲ। ਤੇ ਕੱਲ ਵਾਲੀ ਵੀਡੀਓ ਵੀ ਦੇਖੋ ਕਿੱਦਾਂ ਉਹ ਪ੍ਰੋਸੈਸ ਕੀਤਾ ਹੋਇਆ, ਕਿੱਦਾਂ ਆਪਾਂ ਉਹ ਵੀਡੀਓ, ਮਤਲਬ ਕਿ ਉਹ cream ਜਿਹੜੀ ਤਿਆਰ ਕੀਤੀ ਹੋਈ ਹੈ। ਬਾਕੀ ਇੱਕ ਹੋਰ cream ਦੱਸੀ ਸੀਗੀ, ਕਲਿੰਜੋਲ ਵੀ ਮੈਂ ਦੱਸੀ ਹੈਗੀ ਵਿੱਚ ਟਿਊਬ। ਉਹ ਕਲਿੰਜੋਲ ਦਾ ਫਾਇਦਾ ਹੈਗਾ ਜਿਨ੍ਹਾਂ ਕੁੜੀਆਂ ਦੇ, ਮੈਂ ਤੁਹਾਨੂੰ ਦੱਸਿਆ ਸੀ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਦੇ ਪਿੰਪਲ ਹੋ ਜਾਂਦੇ ਨੇ, ਦਾਗ ਪੈਣੇ ਸ਼ੁਰੂ ਹੋ ਜਾਂਦੇ ਨੇ, ਓਪਨ ਪੋਰਸ ਹੋ ਜਾਂਦੇ ਨੇ, ਉਹ ਜੈਲ ਹੈਗੀ ਕਲਿੰਜੋਲ ਜੈਲ, ਉਹ ਵੀ ਇਸਤੇਮਾਲ ਕਰ ਸਕਦੇ ਨੇ। ਉਹ ਵੀ ਰਾਤ ਨੂੰ ਹੀ ਆਪਾਂ ਫੇਸ ਵਾਸ਼ ਕਰਕੇ ਤੇ ਰਾਤ ਨੂੰ ਹੀ ਉਹ ਅਪਲਾਈ ਕਰਨੀ ਹੈ। ਤੇ ਬਹੁਤ ਹੀ ਵਧੀਆ ਜਿਹੜੀ ਇਹ cream ਹੈ ਜਿਹੜੀ ਤੁਹਾਡੇ ਨਾਲ ਆਪਾਂ ਕੱਲ ਸ਼ੇਅਰ ਕੀਤੀ ਸੀਗੀ, ਤੇ ਮੈਂ ਤੁਹਾਨੂੰ ਹੁਣ ਦੱਸਦੀ ਵੀ ਹਾਂ ਉਹ cream ਜਿਹੜੀ ਕੱਲ ਮੈਂ ਬਣਾਈ ਸੀ। ਤਾਂ ਹਾਂਜੀ, ਇਹ ਵਾਲੀ cream ਆ ਦੇਖੋ, ਆ ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ ਹੈ। ਇਹ ਆਪਾਂ ਬਣਾ ਕੇ ਰੱਖੀ ਹੋਈ ਹੈ ਤੇ ਆਪਾਂ ਪਹਿਲਾਂ ਵੀ ਮੈਂ ਬਣਾ ਕੇ ਇਸਤੇਮਾਲ ਕਰ ਚੁੱਕੀ ਹਾਂ ਤੇ ਇਹ ਮੈਂ ਫੇਰ ਬਣਾਈ ਸੀਗੀ ਕੱਲ, ਲਾਈਵ ਪ੍ਰੂਫ ਤੁਹਾਨੂੰ ਬਣਾ ਕੇ ਵੀ ਦੱਸੀ ਵੀ ਕਿੱਦਾਂ ਕਿੱਦਾਂ ਬਣਨੀ ਹੈ, ਕੀ ਕੀ ਚੀਜ਼। ਹਾਂ, ਕਈ ਕਮੈਂਟ ਆਏ ਸੀਗੇ, ਕਹਿ ਰਹੇ ਸੀ ਕਿ ਦੀਦੀ ਸਾਡੇ ਕੋਲ ਅਗਰ ਤਾਂਬੇ ਦਾ ਲੋਟਾ ਜਾਂ ਤਾਂਬੇ ਦੀ ਗੜਵੀ ਨਹੀਂ ਹੈਗੀ ਤੇ ਅਸੀਂ ਕੀ ਇਸਤੇਮਾਲ ਕਰ ਸਕਦੇ ਹਾਂ? ਕੋਈ ਵੀ ਤਾਂਬੇ ਦੀ ਚੀਜ਼ ਲੈ ਲਓ, ਪਰ ਤਾਂਬਾ ਹੋਣਾ ਚਾਹੀਦਾ ਹੈ। ਤਾਂਬਾ ਕੈਨ ਹੋ ਗਿਆ, ਤਾਂਬਾ ਹੋ ਗਿਆ, ਇਹ ਹੋਣਾ ਚਾਹੀਦਾ ਹੈ ਕਿਉਂਕਿ ਅਸਰ ਹੀ ਇਸ ਚੀਜ਼ ਦਾ ਹੁੰਦਾ ਹੈ। ਤੇ ਹਾਂਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਗਾਂ ਦੇ ਦੁੱਧ ਦਾ ਦੇਸੀ ਘਿਓ ਲੈਣਾ, ਉਹਦੀ ਥਾਂ ਤੇ ਜੇ ਗਾਂ ਦੇ ਦੁੱਧ ਦਾ ਦੇਸੀ ਘਿਓ ਨਹੀਂ ਹੈਗਾ, ਤੁਸੀਂ ਮੱਝ ਦੇ ਦੁੱਧ ਦਾ ਵੀ ਦੇਸੀ ਘਿਓ ਲੈ ਸਕਦੇ ਹੋ, ਹਨਾ। ਤੇ ਵੈਸੇ ਤਾਂ ਗਾਂ ਦਾ ਦੁੱਧ ਹੀ ਜ਼ਿਆਦਾ ਵਧੀਆ ਹੁੰਦਾ, ਪਰ ਦੇਸੀ ਘਿਓ ਚਲੋ ਦੇਸੀ ਹੁੰਦਾ, ਤੁਸੀਂ ਮੱਝ ਦੇ ਦੁੱਧ ਦਾ ਵੀ ਲੈ ਸਕਦੇ ਹੋ। ਇੱਦਾਂ ਦੀ cream ਬਣ ਕੇ ਜਿਹੜੀ ਇਹ ਜਿਹੜੀ ਹੈ ਨਾ ਰੈਡੀ ਹੋ ਜਾਂਦੀ ਹੈ। ਇੰਨੀ ਵਧੀਆ cream ਨਾ, ਸੱਚੀ ਗੱਲ, ਇੰਨੀ ਨੈਚੁਰਲ ਨੈਚੁਰਲ ਇਹਦੇ ਨਾਲ ਜਿਹੜਾ ਕਲਰ ਹੈ ਨਾ ਆਪਣਾ ਨੈਚੁਰਲ ਤਰੀਕੇ ਨਾਲ ਗੋਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਛਾਈਆਂ, ਦਾਗ ਧੱਬੇ ਜੜ੍ਹ ਤੋਂ ਹੀ ਖਤਮ ਹੋ ਜਾਂਦੇ ਨੇ। ਇਹ ਤੁਸੀਂ ਲਗਾਤਾਰ ਇੱਕ ਮਹੀਨਾ ਲਾ ਕੇ ਦੇਖ ਲਓ, ਰਾਤ ਨੂੰ ਲਗਾਤਾਰ ਮਸਾਜ ਕਰੋ, ਇੱਦਾਂ ਇੱਦਾਂ ਇਹਦੀ ਮਸਾਜ ਕਰਿਆ ਕਰੋ। ਜਿਨ੍ਹਾਂ ਦੇ ਝੁਰੜੀਆਂ ਪੈ ਚੁੱਕੀਆਂ ਨੇ, ਉੱਪਰ ਦੀ ਇੱਧਰ ਦੀ ਡਾਇਰੈਕਸ਼ਨ ਦੀ, ਇਹ ਵਾਲੇ ਡਾਇਰੈਕਸ਼ਨ ਦੇ ਆਪਾਂ ਇੱਦਾਂ ਇੱਦਾਂ ਮਸਾਜ ਕਰਿਆ ਕਰੋ। ਇਸ ਤਰੀਕੇ ਨਾਲ ਹਮੇਸ਼ਾ ਇਸ ਤਰੀਕੇ ਨਾਲ ਰਾਤ ਨੂੰ ਮਸਾਜ ਕਰੋ, ਕਿਉਂਕਿ ਬਿਲਕੁਲ ਅਬਜ਼ੋਰਬ ਹੋ ਜਾਂਦਾ ਹੈ, ਸਕਿਨ ਦੇ ਵਿੱਚ ਰਚ ਜਾਂਦੀ ਹੈ cream. ਤੇ ਇੱਦਾਂ ਇੱਦਾਂ ਇਹਦੀ ਮਸਾਜ ਕਰਿਆ ਕਰੋ, ਇੱਦਾਂ ਮਸਾਜ ਕਰਿਆ ਕਰੋ। ਤੇ ਆਹ ਵਾਲੇ ਜਿਹੜੇ ਘੇਰੇ ਹੁੰਦੇ ਨੇ ਬਲੈਕ ਹੋ ਜਾਂਦੇ ਨੇ, ਇਹ ਵੀ ਸਾਫ਼ ਹੋ ਜਾਂਦੇ ਨੇ ਬਿਲਕੁਲ। ਬਾਕੀ ਇੱਦਾਂ ਇਹ ਫਿੰਗਰ ਦੇ ਨਾਲ ਨਾ, ਜਿਨ੍ਹਾਂ ਦੇ ਕਈ ਵਾਰ ਗੱਡੇ ਪੈ ਜਾਂਦੇ ਨੇ ਨਾ ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ, ਆਹ ਵਾਲੀ ਫਿੰਗਰ ਲਓ। ਸਵੇਰੇ ਸਵੇਰੇ ਜਦੋਂ ਉੱਠਦੇ ਹੋ ਨਾ, ਪੰਜ ਮਿੰਟ ਤੁਸੀਂ ਇੱਦਾਂ ਇੱਦਾਂ ਇਹਨੂੰ ਦਬਾ ਕੇ ਰੱਖਿਆ ਕਰੋ, ਇੱਦਾਂ ਇੱਦਾਂ ਦਬਾਇਆ ਕਰੋ, ਇੱਦਾਂ ਇਹ ਚੀਜ਼ਾਂ ਤੇ ਜ਼ੋਰ ਪਵੇ, ਜਾਣੀ ਕਿ ਇਹ ਚੀਜ਼ ਜਿਹੜੀ ਹੁੰਦੀ ਹੈ ਨਾ, ਇਹ ਚੀਜ਼ ਇਹਨਾਂ ਦਾ ਜ਼ੋਰ ਇੱਥੇ ਪਵੇ, ਇੱਥੇ ਇੱਦਾਂ। ਤੇ ਆਹ ਵਾਲੀ ਜਦੋਂ ਐਕਸਰਸਾਈਜ਼ ਕਰਨਾ ਤੁਸੀਂ ਸ਼ੁਰੂ ਕਰ ਦੋਗੇ ਨਾ, ਜਿਹੜੀ ਅੱਖਾਂ ਦੇ ਨੀਚੇ ਗੱਡੇ ਪਏ ਹੋਏ ਨੇ ਨਾ, ਕੁਝ ਹੀ ਦਿਨਾਂ ਦੇ ਵਿੱਚ ਇਹ ਗੱਡੇ ਤੁਹਾਡੇ ਠੀਕ ਹੋ ਜਾਣਗੇ ਆਹ ਵਾਲੀ ਚੀਜ਼ ਤੇ, ਕਿਉਂਕਿ ਇੱਥੋਂ ਬਲੱਡ ਜਿਹੜਾ ਨਾ ਜਦੋਂ ਸਰਕਲ ਹੋਣਾ ਸ਼ੁਰੂ ਹੋ ਜਾਂਦਾ ਹੈ, ਗੱਡੇ ਵੀ ਠੀਕ ਹੋ ਜਾਂਦੇ ਨੇ ਔਰ ਜਿਹੜੀ ਇਹ ਬਲੈਕ ਬਲੈਕ ਹੋਈਆਂ ਹੁੰਦੀਆਂ ਨੇ ਇਹ ਵੀ ਠੀਕ ਹੋ ਜਾਂਦੀਆਂ ਨੇ। ਬਾਕੀ ਆਪ ਇਹ ਵਾਲੇ ਪੁਆਇੰਟ ਆਹ ਦੱਬਿਆ ਕਰੋ, ਆਹ ਪੁਆਇੰਟ ਦੱਬਣ ਨਾਲ ਵੀ ਰੰਗ ਨਿਖਰਦਾ, ਖੂਬਸੂਰਤੀ ਵੱਧਦੀ ਆਪਣੀ। ਆਹ ਪੁਆਇੰਟ ਜ਼ਰੂਰ ਦੱਬਿਆ ਕਰੋ, ਇੱਦਾਂ ਲੈ ਕੇ ਜਾਇਆ ਕਰੋ। ਤੇ ਜਿੰਨੀ ਵੀ ਤੁਹਾਡੀ ਢਿੱਲੀ ਲੂਜ ਸਕਿਨ ਹੋਈ ਹੁੰਦੀ ਹੈ ਬਿਲਕੁਲ ਠੀਕ ਹੋ ਜਾਂਦੀ ਹੈ। ਤੇ ਬਾਕੀ ਸਾਰੀਆਂ ਕਰੀਮਾਂ ਨਾਲੋਂ ਬੈਸਟ cream ਇਹ ਵਾਲੀ ਹੈਗੀ ਜਿਹੜੀ ਮੈਂ ਤੁਹਾਨੂੰ ਬਣਾ ਕੇ ਦੱਸੀ ਹੈ। ਤੇ ਕਮੈਂਟ ਵੀ ਤੁਸੀਂ ਦੇਖੋ ਕਿੰਨੇ ਸੋਹਣੇ ਤੇ ਆਏ ਹੋਏ ਨੇ ਕਿ ਦੀਦੀ ਅਸੀਂ ਇਸਤੇਮਾਲ ਕੀਤੀ, ਵਾਕਿਆ ਹੀ ਇਹ cream ਬਹੁਤ ਵਧੀਆ ਨੈਚੁਰਲ cream ਹੈ ਤੇ ਤੁਸੀਂ ਵੀ ਇਸਤੇਮਾਲ ਕਰੋ। ਤੇ ਬਾਕੀ ਇੱਕ ਹੋਰ ਚੀਜ਼ ਦੱਸਦੀ ਹਾਂ, ਕਈ ਵਾਰ ਆਪਾਂ ਨੂੰ ਆਪਣੇ ਪੀਰੀਅਡ ਜਿਹੜੇ ਉਹ ਖੁੱਲ੍ਹ ਕੇ ਨਹੀਂ ਆਉਂਦੇ ਹੈਗੇ, ਹੈ ਨਾ, ਕਈ ਵਾਰ ਉਹਦੇ ਨਾਲ ਵੀ ਆਪਣੀਆਂ ਛਾਈਆਂ ਹੋ ਜਾਂਦੀਆਂ ਨੇ ਤੇ ਉਹਦੇ ਨਾਲ ਵੀ ਬਹੁਤ ਸਾਰੀਆਂ ਪ੍ਰੋਬਲਮ ਹੋ ਜਾਂਦੀਆਂ ਨੇ। ਉਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਅਸ਼ੋਕਾ ਰਿਸ਼ਟ। ਇਹ ਅਸ਼ੋਕਾ ਰਿਸ਼ਟ ਇਹ ਵਾਲੀ ਦੇਸੀ ਦਵਾਈ ਇਹ ਪੰਸਾਰੀਆਂ ਕੋਲੋਂ ਵੀ ਮਿਲ ਜਾਂਦੀ ਹੈ, ਮੈਡੀਕਲ ਸਟੋਰ 'ਚ ਮਿਲ ਜਾਂਦੀ ਹੈ। ਇਹ ਅਸ਼ੋਕਾ ਰਿਸ਼ਟ ਤੁਸੀਂ ਉਹਨਾਂ ਦਿਨਾਂ ਵਿੱਚ ਇਸਤੇਮਾਲ ਕਰ ਸਕਦੇ ਹੋ ਜਿਨ੍ਹਾਂ ਦੀ ਕਮਰ 'ਚ ਜ਼ਿਆਦਾ ਦਰਦ ਰਹਿੰਦਾ ਹੈ ਜਾਂ ਲੱਤਾਂ 'ਚ ਦਰਦ ਰਹਿੰਦਾ ਹੈ ਜਾਂ ਆਪਣੇ 'ਚ ਨਾ ਕਮਜ਼ੋਰੀ ਆ ਜਾਂਦੀ ਹੈ, ਖੂਨ ਦੀ ਘਾਟ ਹੋ ਜਾਂਦੀ ਹੈ। ਅਤੇ ਜਦੋਂ ਮਤਲਬ ਕਿ ਉਹਨਾਂ ਦਿਨਾਂ ਵਿੱਚ ਆਪਾਂ ਨੂੰ ਖੁੱਲ੍ਹ ਕੇ ਜਦੋਂ ਪੀਰੀਅਡਸ ਨਹੀਂ ਆਉਂਦੇ ਹੈਗੇ ਅਤੇ ਉਹਦੇ ਨਾਲ ਵੀ ਆਪਣਾ ਜਿਹੜਾ ਚਿਹਰਾ ਹੈ ਨਾ ਨਿ ਇੱਕਦਮ ਡੱਲ ਜਿਹਾ ਹੋ ਜਾਂਦਾ, ਛਾਈਆਂ ਹੋ ਜਾਂਦੀਆਂ ਨੇ। ਅਤੇ ਇਹ ਅਸ਼ੋਕਾ ਰਿਸ਼ਟ ਜਿਹੜੀ ਹੈ ਆਹ ਪੀ ਸਕਦੇ ਹੋ, ਇਹਦੇ ਨਾਲ ਵੀ ਬਹੁਤ ਵਧੀਆ ਫਾਇਦਾ ਹੁੰਦਾ ਹੈ ਅਤੇ ਸਕਿਨ ਵੀ ਚਮਕ ਜਾਂਦੀ ਹੈ, ਨਾਲੇ ਆਪਣੀ ਜਿਹੜੀ ਕਮਜ਼ੋਰੀ ਹੁੰਦੀ ਹੈ ਨਾ ਉਹ ਦੂਰ ਹੋ ਜਾਂਦੀ ਹੈ ਅਤੇ ਰੰਗਤ ਵੀ ਬਿਲਕੁਲ ਨਿਖਰ ਜਾਂਦੀ ਹੈ। ਬਹੁਤ ਵਧੀਆ ਇਹ ਵਾਲੀ ਅਸ਼ੋਕਾ ਰਿਸ਼ਟ ਦੀ ਦਵਾਈ ਹੈ। ਅਤੇ ਬਾਕੀ ਇਹ ਵਾਲੀ cream ਜਿਹੜੀ ਹੈ ਇਹ ਤਾਂ ਲਾਜਵਾਬ ਹੈ, ਤੁਸੀਂ ਇਸਤੇਮਾਲ ਜ਼ਰੂਰ ਕਰਿਓ। ਮੇਰੇ ਕਹਿਣ 'ਤੇ ਇੱਕ ਵਾਰੀ ਵੀਹ ਦਿਨ ਇੱਕ ਮਹੀਨਾ ਪੂਰਾ ਲਗਾਤਾਰ ਰਾਤ ਨੂੰ ਇਹਨੂੰ ਮਸਾਜ ਕਰਕੇ ਦਿਨੇ ਵਾਸ਼ ਕਰ ਲਿਆ ਕਰੋ ਚਿਹਰਾ, ਫਿਰ ਦੇਖਿਓ ਕਮਾਲ ਜਾਦੂ ਹੀ ਤੁਹਾਡੀ ਸਕਿਨ ਹੋ ਜਾਏਗੀ। ਸਾਰੇ ਪੁੱਛਣਗੇ ਕੀ ਲਗਾਉਂਦੇ ਹੋ, ਕੀ ਲਗਾਉਂਦੇ, ਇੰਨੀ ਸੋਹਣੀ ਸਕਿਨ ਹੋ ਜਾਏਗੀ। ਤੇ ਚਲੋ ਜੀ, ਫਿਰ ਤੁਸੀਂ ਕਮੈਂਟ ਕਰਕੇ ਦੱਸਿਓ, ਤੇ ਬਾਕੀ ਤੁਸੀਂ ਜਿੱਦਾਂ ਦੀ ਵੀਡੀਓ ਚਾਹੋਗੇ, ਜੋ ਚਾਹੋਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨਾਲ ਸਕਿਪ ਨਾ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵਾਚ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਕਰਿਆ ਕਰੋ ਤੇ ਵੀਡੀਓ ਲਾਈਕ ਕਰ ਦਿਆ ਕਰੋ। ਚਲੋ ਜੀ, ਫਿਰ ਮਿਲਾਂਗੇ ਆਪਾਂ।